ਵੱਡੀ ਖਬਰ ਪੰਜਾਬੀ ਗਾਇਕ ਗੁਰਦਾਸ ਮਾਨ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਗੁਰਦਾਸ ਮਾਨ ਇੱਕ ਵਾਰ ਫਿਰ ਭਾਵੁਕ ਹੁੰਦੇ ਹੋਏ ਨਜ਼ਰ ਆਏ ਨੇ। ਪੰਜਾਬੀਆਂ ਦੇ ਕੋਲੋਂ ਉਹਨਾਂ ਨੇ ਹੱਥ ਜੋੜ ਕੇ ਮੁਆਫੀ ਮੰਗੀ ਹੈ। ਦੱਸ ਦਈਏ ਕਿ 5 ਸਾਲ ਪੁਰਾਣਾ ਮਾਮਲਾ, ਕੈਨੇਡਾ ਦੇ ਵਿੱਚ ਗੁਰਦਾਸ ਮਾਨ ਹੁਣਾਂ ਦਾ ਸ਼ੋਅ ਚੱਲ ਰਿਹਾ ਸੀ ਔਰ ਇਸੇ ਦੌਰਾਨ ਗੁਰਦਾਸ ਮਾਨ ਹੁਣਾਂ ਦਾ ਵਿਰੋਧ ਹੋਣਾ ਸ਼ੁਰੂ ਹੋ ਜਾਂਦਾ ਹੈ, ਜਿਸ ਤੋਂ ਬਾਅਦ ਸਟੇਜ ਦੇ ਉੱਤੋਂ ਹੀ ਗੁਰਦਾਸ ਮਾਨ ਦੇ ਮੂੰਹ ਦੇ ਵਿੱਚੋਂ ਅਪਸ਼ਬਦ ਨਿਕਲ ਜਾਂਦੇ ਨੇ। ਤਾਂ ਉਸ ਮਾਮਲੇ ਨੂੰ ਲਗਾਤਾਰ ਲੈ ਕੇ ਪੰਜਾਬੀਆਂ ਦੇ ਵੱਲੋਂ ਵਿਰੋਧ ਜਤਾਇਆ ਜਾ ਰਿਹਾ ਸੀ ਔਰ ਇਸ ਨੂੰ ਲੈ ਕੇ ਗੁਰਦਾਸ ਮਾਨ ਦਾ ਕਾਫੀ ਵਿਰੋਧ ਹੋਇਆ, ਜਿਸ ਤੋਂ ਬਾਅਦ ਕਈ ਵਾਰ ਆਪਣੀ ਸਫਾਈ ਦੇ ਚੁੱਕੇ ਨੇ ਗੁਰਦਾਸ ਮਾਨ। ਔਰ ਹੁਣ ਜਦੋਂ ਅਮਰੀਕਾ ਦੇ ਵਿੱਚ ਇੱਕ ਨਿੱਜੀ ਚੈਨਲ ਦੇ ਉੱਤੇ ਆਪਣਾ ਇੰਟਰਵਿਊ ਦੇ ਰਹੇ ਸੀ, ਤਾਂ ਇੰਟਰਵਿਊ ਦੌਰਾਨ ਜਦੋਂ ਸਵਾਲ ਪੁੱਛਿਆ ਜਾਂਦਾ ਹੈ ਇਸ ਮਾਮਲੇ ਨੂੰ ਲੈ ਕੇ, ਤਾਂ ਗੁਰਦਾਸ ਮਾਨ ਬੇਹੱਦ ਭਾਵੁਕ ਹੋ ਜਾਂਦੇ ਨੇ, ਤਾਂ ਰੋਣ ਲੱਗ ਪੈਂਦੇ ਨੇ ਗੁਰਦਾਸ ਮਾਨ ਤੇ ਉਹਨਾਂ ਦੇ ਵੱਲੋਂ ਉੱਥੇ ਹੱਥ ਜੋੜ ਕੇ ਪੰਜਾਬੀਆਂ ਦੇ ਕੋਲੋਂ ਮੁਆਫੀ ਮੰਗੀ ਜਾਂਦੀ ਹੈ। ਕਹਿੰਦੇ ਨੇ ਕਿ ਇੱਕ ਵਾਰ ਮੈਂ ਫਿਰ ਹੱਥ ਜੋੜ ਕੇ ਪੰਜਾਬੀਆਂ ਦੇ ਕੋਲੋਂ ਮੁਆਫੀ ਮੰਗਦਾ ਹੈ, ਉਸ ਸਮੇਂ ਜੋ ਅਪਸ਼ਬਦ ਮੇਰੇ ਮੂੰਹੋਂ ਨਿਕਲੇ ਉਹ ਨਹੀਂ ਨਿਕਲਣੇ ਚਾਹੀਦੇ ਸੀ। ਹਾਲਾਂਕਿ ਉਹਨਾਂ ਇਹ ਵੀ ਕਿਹਾ ਕਿ ਵਿਰੋਧ ਹੋ ਰਿਹਾ ਸੀ, ਵਿਰੋਧ ਨੂੰ ਟੈਕਲ ਕਰਨਾ ਚਾਹੀਦਾ ਸੀ ਉਹਨਾਂ ਨੂੰ, ਪਰ ਉਸ ਸਮੇਂ ਉਹਨਾਂ ਦੇ ਕੋਲੋਂ ਟੈਕਲ ਨਹੀਂ ਹੋਇਆ ਔਰ ਇਸ ਤਰੀਕੇ ਦੇ ਨਾਲ ਉਹਨਾਂ ਦੇ ਮੂੰਹੋਂ ਅਪਸ਼ਬਦ ਨਿਕਲ ਜਾਂਦੇ ਨੇ। ਉਹ ਕਹਿੰਦੇ ਨੇ ਕਿ ਉਸ ਮਾਮਲੇ ਨੂੰ ਲੈ ਕੇ ਉਹ ਵੀ ਬੇਹੱਦ ਦੁਖੀ ਸੀ, ਕਾਫੀ ਨਿਰਾਸ਼ਾ ਸੀ ਉਸ ਮਾਮਲੇ ਨੂੰ ਲੈ ਕੇ ਉਹਨਾਂ ਦੇ ਮਨ ਦੇ ਵਿੱਚ, ਕਾਫੀ ਠੇਸ ਉਹਨਾਂ ਨੂੰ ਵੀ ਲੱਗੀ ਸੀ, ਪਰ ਉਸ ਸਮੇਂ ਵਿਰੋਧ ਇਸ ਤਰੀਕੇ ਦਾ ਹੋਇਆ ਕਿ ਉਸ ਤੋਂ ਬਾਅਦ ਗੁਰਦਾਸ ਮਾਨ ਸ਼ਾਇਦ ਕੁਝ ਇਸ ਮਾਮਲੇ ਦੇ ਉੱਤੇ ਕਹਿ ਨਹੀਂ ਸਕੇ, ਆਪਣਾ ਸਪਸ਼ਟੀਕਰਨ ਸਹੀ ਤਰੀਕੇ ਦੇ ਨਾਲ ਨਹੀਂ ਰੱਖ ਸਕੇ। ਤਾਂ ਹੁਣ ਜਦੋਂ ਅਮਰੀਕਾ ਦੇ ਟੂਰ ਦੇ ਉੱਤੇ ਪਹੁੰਚੇ ਨੇ ਗੁਰਦਾਸ ਮਾਨ ਔਰ ਇਸ ਦੌਰਾਨ ਇੱਕ ਨਿੱਜੀ ਚੈਨਲ ਦੇ ਉੱਤੇ ਉਹਨਾਂ ਦੀ ਇੰਟਰਵਿਊ ਹੁੰਦੀ ਹੈ, ਤਾਂ ਇਸ ਦੌਰਾਨ ਗੁਰਦਾਸ ਮਾਨ ਬੇਹੱਦ ਭਾਵੁਕ ਹੋ ਜਾਂਦੇ ਨੇ, ਰੋਣ ਲੱਗ ਪੈਂਦੇ ਨੇ, ਅੱਖਾਂ ਦੇ ਵਿੱਚ ਅੱਥਰੂ ਆ ਜਾਂਦੇ ਨੇ ਔਰ ਭਾਵੁਕ ਹੁੰਦੇ ਹੋਏ ਹੱਥ ਜੋੜ ਕੇ ਮੁਆਫੀ ਮੰਗਦੇ ਨੇ ਪੰਜਾਬੀਆਂ ਤੋਂ। ਕਹਿੰਦੇ ਨੇ ਕਿ ਪੁਰਾਣਾ ਮਾਮਲਾ ਹੈ, ਇਸ ਮਾਮਲੇ ਨੂੰ ਹੁਣ ਭੁਲਾ ਦਿੱਤਾ ਜਾਣਾ ਚਾਹੀਦਾ ਹੈ, ਇਸ ਪੂਰੀ ਮਾਮਲੇ ਨੂੰ ਭੁੱਲ ਜਾਓ ਔਰ ਮੈਨੂੰ ਮਾਫ ਕਰ ਦਿਓ। ਕਹਿੰਦੇ ਨੇ ਕਿ ਮੈਂ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਹੈ ਇੰਨੇ ਸਾਲ, ਮੈਂ ਇੰਨੇ ਗੀਤ ਪੰਜਾਬੀ ਮਾਂ ਬੋਲੀ ਦੀ ਝੋਲੀ ਪਾਏ ਨੇ ਔਰ ਇਹ ਦੂਸਰੇ ਪਾਸੇ ਕਈ ਧਾਰਮਿਕ ਗੀਤ, ਕਈ ਵਧੀਆ ਗੀਤ ਉਹਨਾਂ ਦੇ ਜੋ ਲੋਕਾਂ ਦੀ ਜ਼ੁਬਾਨਾਂ ਦੇ ਉੱਤੇ ਚੜ੍ਹੇ ਹੋਏ ਨੇ, ਪਰ ਦੂਸਰੇ ਪਾਸੇ ਜਦੋਂ ਇੱਕ ਅਪਸ਼ਬਦ ਉਹਨਾਂ ਦੇ ਮੂੰਹ ਚੋਂ ਨਿਕਲ ਜਾਂਦਾ ਹੈ ਤਾਂ ਉਸ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਲੋਕਪ੍ਰਿਯਤਾ ਦੇ ਵਿੱਚ ਵੀ ਗਿਰਾਵਟ ਦੇਖਣ ਨੂੰ ਮਿਲਦੀ ਹੈ। ਲੋਕਾਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਹੈ, ਕਈ ਲੋਕ ਉਹਨਾਂ ਦਾ ਰੱਜ ਕੇ ਵਿਰੋਧ ਕਰਦੇ ਨੇ, ਉਹਨਾਂ ਦੇ ਸ਼ੋਅ ਜਿੱਥੇ ਵੀ ਹੁੰਦੇ ਨੇ ਤਾਂ ਉੱਥੇ ਹੀ ਕਿਤੇ ਨਾ ਕਿਤੇ ਉਹਨਾਂ ਦਾ ਵਿਰੋਧ ਹੋਣਾ ਸ਼ੁਰੂ ਹੋ ਜਾਂਦਾ ਹੈ। ਤਾਂ ਇਸੇ ਨੂੰ ਲੈ ਕੇ ਦਰਦ ਉਹਨਾਂ ਦਾ ਝਲਕਦਾ ਹੈ ਜਦੋਂ ਨਿੱਜੀ ਇੰਟਰਵਿਊ ਲਈ ਜਾਂਦੀ ਹੈ ਉਹਨਾਂ ਦੀ ਇੱਕ ਚੈਨਲ ਦੇ ਉੱਤੇ ਔਰ ਇਸ ਦੌਰਾਨ ਕਾਫੀ ਭਾਵੁਕ ਹੁੰਦੇ ਹੋਏ ਨਜ਼ਰ ਆਉਂਦੇ ਨੇ, ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ ਔਰ ਉਸ ਪੂਰੇ ਮਾਮਲੇ ਲਈ ਇੱਕ ਵਾਰ ਫਿਰ ਮੁਆਫੀ ਮੰਗਦੇ ਨੇ। ਤਾਂ ਕਹਿੰਦੇ ਨੇ ਕਿ ਉਸ ਸਮੇਂ ਮੈਨੂੰ ਵੀ ਬਹੁਤ ਠੇਸ ਲੱਗੀ ਸੀ, ਮੇਰੀ ਮਾਂ ਨੂੰ ਵੀ ਬੁਰਾ ਭਲਾ ਬੋਲਿਆ ਗਿਆ ਇਹਨਾਂ ਲੋਕਾਂ ਦੇ ਵੱਲੋਂ, ਮੇਰੀ ਮਾਂ ਨੂੰ ਗੱਦਾਰ ਤੱਕ ਆਖ ਦਿੱਤਾ ਗਿਆ, ਤਾਂ ਗੱਦਾਰ ਦੀ ਮਾਂ ਆਖਿਆ ਗਿਆ ਮੇਰੀ ਮਾਂ ਨੂੰ। ਤਾਂ ਇਸੇ ਤਰੀਕੇ ਦੇ ਸ਼ਬਦ ਉਹਨਾਂ ਦੇ ਵੱਲੋਂ ਇਸਤੇਮਾਲ ਕੀਤੇ ਗਏ, ਆਪਣਾ ਸਪਸ਼ਟੀਕਰਨ ਦਿੱਤਾ ਗਿਆ ਔਰ ਦੂਸਰੇ ਪਾਸੇ ਹੱਥ ਜੋੜ ਕੇ ਮੁਆਫੀ ਮੰਗਦੇ ਹੋਏ ਨਜ਼ਰ ਆਏ ਨੇ ਔਰ ਕਹਿੰਦੇ ਨੇ ਕਿ ਪੁਰਾਣੀ ਗੱਲ ਹੈ, ਇਸ ਨੂੰ ਹੁਣ ਭੁੱਲ ਜਾਓ, ਇਸ ਨੂੰ ਗੱਲ ਨੂੰ ਹੁਣ ਛੱਡ ਦਿਓ। ਤਾਂ ਗੁਰਦਾਸ ਮਾਨ ਜਿਨ੍ਹਾਂ ਨੂੰ ਪੰਜਾਬ ਦਾ ਮਾਣ ਵੀ ਕਿਹਾ ਜਾਂਦਾ ਹੈ। ਕਈ ਸੁਪਰ ਹਿੱਟ ਗੀਤ ਉਹਨਾਂ ਨੇ ਪੰਜਾਬ ਦੀ ਝੋਲੀ ਦੇ ਵਿੱਚ ਪਾਏ ਨੇ। ਕਈ ਐਸੇ ਗੀਤ ਜੋ ਉਹਨਾਂ ਦੀ ਕਲਮ ਦੇ ਵਿੱਚੋਂ ਨਿਕਲੇ, ਜੋ ਉਹਨਾਂ ਦੇ ਵੱਲੋਂ ਗਾਏ ਗਏ, ਉਹ ਲੋਕ ਗੀਤ ਤੱਕ ਬਣ ਗਏ, ਕਿਉਂਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਗੀਤਾਂ ਨੂੰ ਉਸ ਮੁਕਾਮ ਤੱਕ ਪਹੁੰਚਾ ਦਿੱਤਾ ਕਿ ਲੋਕਾਂ ਦੀ ਜ਼ੁਬਾਨ ਤੇ ਉਹ ਚੜ੍ਹ ਜਾਂਦੇ ਨੇ ਔਰ ਘਰ ਘਰ ਉਹ ਉਦੋਂ ਮਕਬੂਲ ਹੋ ਜਾਂਦੇ ਨੇ, ਤਾਂ ਫਿਰ ਲੋਕ ਗੀਤ ਉਹਨਾਂ ਦੇ ਗੀਤ ਕਈ ਬਣ ਜਾਂਦੇ ਨੇ। ਤਾਂ ਇਸ ਤਰੀਕੇ ਦੇ ਨਾਲ ਗੁਰਦਾਸ ਮਾਨ ਨੂੰ ਪੰਜਾਬੀ ਮਾਂ ਬੋਲੀ ਦਾ ਬੇਟਾ ਵੀ ਕਿਹਾ ਜਾਂਦਾ ਹੈ, ਗੁਰਦਾਸ ਮਾਨ ਨੂੰ ਪੰਜਾਬ ਦਾ ਮਾਣ ਕਿਹਾ ਜਾਂਦਾ ਹੈ ਔਰ ਬਾਬਾ ਬੋਹੜ ਕਹਿ ਕੇ ਵੀ ਸੰਬੋਧਨ ਕੀਤਾ ਜਾਂਦਾ ਹੈ। ਪਰ ਜਦੋਂ ਇੱਕ ਗਲਤੀ ਹੋ ਜਾਂਦੀ ਹੈ ਤਾਂ ਉਸ ਗਲਤੀ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਵਿਰੋਧ ਸ਼ੁਰੂ ਹੋ ਜਾਂਦਾ ਹੈ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਲਗਾਤਾਰ ਲੋਕਾਂ ਦੇ ਕੋਲੋਂ ਸੁਣਨ ਨੂੰ ਗੱਲਾਂ ਮਿਲਦੀਆਂ ਨੇ ਔਰ ਉਸ ਤੋਂ ਬਾਅਦ, ਉਸ ਮਾਮਲੇ ਤੋਂ ਬਾਅਦ ਗੁਰਦਾਸ ਮਾਨ ਦੇ ਸ਼ੋਜ਼ ਵੀ ਕਾਫੀ ਘੱਟ ਜਾਂਦੇ ਨੇ, ਕਿਉਂਕਿ ਲੋਕਾਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਹੈ। ਜਿੱਥੇ ਵੀ ਉਹਨਾਂ ਦਾ ਸ਼ੋਅ ਲਗਾਇਆ ਜਾਂਦਾ, ਉੱਥੇ ਹੀ ਕਈ ਲੋਕ ਵਿਰੋਧ ਕਰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਇਸ ਨੂੰ ਲੈ ਕੇ ਦਰਦ ਇੱਕ ਵਾਰ ਫਿਰ ਗੁਰਦਾਸ ਮਾਨ ਦਾ ਝਲਕਿਆ ਹੈ, ਪੰਜਾਬ ਦੇ ਮਾਣ, ਔਰ ਹੋਸਟ ਇੱਥੋਂ ਤੱਕ ਵੀ ਕਹਿੰਦੇ ਹੋਏ ਨਜ਼ਰ ਆਉਂਦੇ ਨੇ ਕਿ ਅਸੀਂ ਜੇਕਰ ਕਿਸੇ ਤੋਂ ਗਲਤੀ ਹੋ ਜਾਵੇ, ਜੇਕਰ ਬੰਦੇ ਤੋਂ ਗਲਤੀ ਹੋ ਜਾਵੇ ਤਾਂ ਉਹ ਰੱਬ ਦੇ ਅੱਗੇ ਜਾ ਕੇ ਮੁਆਫੀ ਮੰਗਦਾ ਹੈ ਤਾਂ ਰੱਬ ਵੀ ਮਾਫ ਕਰ ਦਿੰਦਾ ਹੈ। ਪਰ ਜਦੋਂ ਸਾਡੇ ਵਰਗੇ ਲੋਕ ਕਿਸੇ ਨੂੰ ਮਾਫ ਨਹੀਂ ਕਰਦੇ ਤਾਂ ਫਿਰ ਅਸੀਂ ਆਪਣੇ ਆਪ ਨੂੰ ਸ਼ਾਇਦ ਰੱਬ ਤੋਂ ਵੀ ਉੱਤੇ ਸਮਝਦੇ ਹਾਂ। ਤਾਂ ਹੋਸਟ ਦੀਆਂ ਇਹ ਗੱਲਾਂ ਨੇ ਔਰ ਦੂਸਰੇ ਪਾਸੇ ਗੁਰਦਾਸ ਮਾਨ ਹੁਣਾਂ ਦੇ ਵੱਲੋਂ ਮੁਆਫੀ ਮੰਗੀ ਗਈ ਹੈ। ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਰਹੇ ਨੇ, ਪਰ ਜਦੋਂ ਸਟੇਜ ਦੇ ਉੱਤੇ ਅਪਸ਼ਬਦ ਮੂੰਹ ਚੋਂ ਨਿਕਲ ਜਾਂਦੇ ਨੇ ਤਾਂ ਉਸ ਤੋਂ ਬਾਅਦ ਲਗਾਤਾਰ ਉਹਨਾਂ ਦਾ ਵਿਰੋਧ ਹੁੰਦਾ ਰਿਹਾ ਔਰ 5 ਸਾਲਾਂ ਬਾਅਦ ਵੀ ਉਹ ਦਰਦ ਚੀਸ ਬਣ ਕੇ ਉਹਨਾਂ ਦੇ ਸੀਨੇ ਦੇ ਵਿੱਚ ਜਦੋਂ ਨਿਕਲਦਾ ਹੈ ਤਾਂ ਜਦੋਂ ਗੱਲ ਹੋਈ ਤਾਂ ਇੱਕ ਤਰੀਕੇ ਦੇ ਨਾਲ ਉਹ ਦਰਦ ਉਹਨਾਂ ਦਾ ਇੱਕ ਵਾਰ ਫਿਰ ਝਲਕ ਜਾਂਦਾ ਹੈ। ਇੱਕ ਵਾਰ ਫਿਰ ਉਹਨਾਂ ਦੇ ਵੱਲੋਂ ਹੱਥ ਜੋੜ ਕੇ ਮੁਆਫੀ ਮੰਗੀ ਜਾਂਦੀ ਹੈ, ਪੰਜਾਬੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਪੁਰਾਣੀ ਗੱਲ ਹੈ, ਉਸ ਨੂੰ ਹੁਣ ਛੱਡ ਦਿੱਤਾ ਜਾਵੇ, ਉਸ ਨੂੰ ਹੁਣ ਭੁੱਲ ਜਾਇਆ ਜਾਵੇ। ਤਾਂ ਦੱਸ ਦਈਏ ਕਿ ਕੈਨੇਡਾ ਦੇ ਵਿੱਚ 5 ਸਾਲ ਪਹਿਲਾਂ ਗੁਰਦਾਸ ਮਾਨ ਦਾ ਸ਼ੋਅ ਚੱਲ ਰਿਹਾ ਸੀ ਔਰ ਇਸੇ ਦੌਰਾਨ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਕੁਝ ਲੋਕਾਂ ਦੇ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ। ਕੁਝ ਲੋਕ ਉਹਨਾਂ ਨੂੰ ਸਟੇਜ ਤੋਂ ਪੋਸਟਰ ਦਿਖਾ ਰਹੇ ਸੀ ਔਰ ਇਸੇ ਦੌਰਾਨ ਗੁੱਸੇ ਦੇ ਵਿੱਚ ਆ ਕੇ ਗੁਰਦਾਸ ਮਾਨ ਦੇ ਮੂੰਹੋਂ ਅਪਸ਼ਬਦ ਨਿਕਲ ਜਾਂਦੇ ਨੇ। ਹਾਲਾਂਕਿ ਗੁਰਦਾਸ ਮਾਨ ਜ਼ਰੂਰ ਮੰਨਦੇ ਨੇ ਕਿ ਉਹਨਾਂ ਦਾ ਵਿਰੋਧ ਕੀਤਾ ਗਿਆ, ਉਹਨਾਂ ਨੂੰ ਟ੍ਰਿਗਰ ਕੀਤਾ ਗਿਆ, ਜਿਸ ਕਰਕੇ ਉਹਨਾਂ ਦੇ ਮੂੰਹੋਂ ਅਪਸ਼ਬਦ ਨਿਕਲੇ ਨੇ, ਪਰ ਉਹਨਾਂ ਦਾ ਇਹ ਵੀ ਮੰਨਣਾ ਹੈ ਕਿ ਉਹਨਾਂ ਦੇ ਮੂੰਹੋਂ ਇਸ ਤਰੀਕੇ ਦੇ ਸ਼ਬਦ ਨਹੀਂ ਨਿਕਲਣੇ ਚਾਹੀਦੇ ਸੀ, ਕਿਉਂਕਿ ਜੇਕਰ ਉਹ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਨੇ ਤਾਂ ਉਹਨਾਂ ਨੂੰ ਆਪਣੇ ਆਪ ਤੇ ਕੰਟਰੋਲ ਵੀ ਰੱਖਣਾ ਚਾਹੀਦਾ ਸੀ। ਜਦੋਂ ਤੁਸੀਂ ਸਟੇਜ ਤੇ ਹੁੰਦੇ ਹੋ, ਜਦੋਂ ਤੁਸੀਂ ਕਈ ਲੋਕਾਂ ਦੇ ਨੁਮਾਇੰਦੇ ਹੁੰਦੇ ਹੋ ਤਾਂ ਤੁਹਾਨੂੰ ਆਪਣੀ ਜ਼ੁਬਾਨ ਦੇ ਉੱਤੇ ਕੰਟਰੋਲ ਜ਼ਰੂਰ ਰੱਖਣਾ ਚਾਹੀਦਾ। ਤਾਂ ਗੁਰਦਾਸ ਮਾਨ ਪਹਿਲਾਂ ਵੀ ਕਈ ਵਾਰ ਇਸ ਤਰੀਕੇ ਦੇ ਨਾਲ ਆਪਣੀਆਂ ਭਾਵਨਾਵਾਂ ਦਾ ਇਜ਼ਹਾਰ ਕਰ ਚੁੱਕੇ ਨੇ, ਪਰ ਇਸ ਵਾਰ ਹੱਥ ਜੋੜ ਕੇ ਮੁਆਫੀ ਮੰਗੀ ਗਈ ਹੈ, ਪੰਜਾਬੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਇਸ ਗੱਲ ਨੂੰ ਪੂਰੇ ਤਰੀਕੇ